ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਦਾਸ ਸਰਜੀਤ ਸਿੰਘ, ਪਿੰਡ ਕੋਟਲੀ ਕੋਕਾ। ਅੱਜ ਸਾਡੇ ਨਗਰ ਵਿਖੇ ਭਾਈ ਸਾਹਿਬ ਭਾਈ ਜਗਜੀਤ ਸਿੰਘ ਜੀ ਰਿਆੜ, ਜੋ ਪਿਛਲੇ ਕਾਫੀ ਦਿਨਾਂ ਤੋਂ ਅਜਨਾਲੇ ਸੱਕੀ ਵਾਲੇ ਪੁਲ ਤੇ ਲੰਗਰ ਪ੍ਰਸ਼ਾਦੇ ਦਾ ਕੈਂਪ ਲੱਗਾ, ਸੇਵਾ ਕੈਂਪ, ਉਹਦੇ ਵਿੱਚ ਦਵਾਈਆਂ, ਉਹਦੇ ਵਿੱਚ ਰਾਸ਼ਨ, ਘਰ ਦਾ ਘਰੇਲੂ ਸੌਦਾ ਪੱਤਾ, ਤੇਲ, ਖੰਡ, ਜੋ ਵੀ ਸਮਾਨ ਆ, ਜਿਹੜੇ ਜਿਹੜੇ ਪਰਿਵਾਰ ਹੜ੍ਹਾਂ ਤੋਂ ਪ੍ਰਭਾਵਿਤ ਹੋ ਕੇ ਹੜ੍ਹ ਪਰਿਵਾਰ ਪੀੜਤ ਹੋਏ ਨੇ, ਜਿਨ੍ਹਾਂ ਦਾ ਨੁਕਸਾਨ ਹੋਇਆ, ਕਿਸੇ ਦੀ ਛੱਤ ਡਿੱਗੀ, ਕਿਸੇ ਦਾ ਘਰ ਡੁੱਬਾ ਪਾਣੀ ਦੇ ਵਿੱਚ, ਸੋ ਸਵੇਰ ਦੇ ਪਾਣੀ ਦੇ ਵਿੱਚੋਂ ਦੀ ਲੰਘ ਲੰਘ ਕੇ ਸੇਵਾਵਾਂ ਕਰ ਰਹੇ ਨੇ। ਜਿਨ੍ਹਾਂ ਘਰਾਂ ਨੂੰ ਜ਼ਰੂਰਤ ਹੈ, ਉਹਨਾਂ ਘਰਾਂ ਦੇ ਵਿੱਚ ਰਾਸ਼ਨ ਪਹੁੰਚਾਇਆ ਜਾ ਰਿਹਾ। ਸੋ ਭਾਈ ਸਾਹਿਬ ਸਾਡੇ ਨਗਰ ਆਏ, ਅਸੀਂ ਤਹਿ ਦਿਲੋਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਗਰੀਬ ਪਰਿਵਾਰਾਂ ਦੀ, ਹੜ੍ਹ ਪਰਿਵਾਰ ਤੇ ਜਿਹੜੇ ਪੀੜਤ ਪਰਿਵਾਰ ਨੇ, ਉਹਨਾਂ ਦੀ ਹੈਲਪ ਕਰ ਰਹੇ ਨੇ। ਸੋ ਭਾਈ ਸਾਹਿਬ ਤੋਂ ਆਪਾਂ ਵਿਚਾਰ ਸੁਣਦੇ ਹਾਂ। ਹਾਂਜੀ, ਭਾਈ ਸਾਹਿਬ ਜੀ ਆਏ ਸਾਡੇ ਨਗਰ, ਤੁਹਾਡਾ ਧੰਨਵਾਦ।
ਇੱਥੇ ਰੱਖ ਦੇ।
ਤੇ ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਇਹੀ ਮਕਸਦ ਆ ਵੀ ਜੋ ਸੰਗਤਾਂ ਵੱਲੋਂ ਰਸਦਾਂ ਆ ਰਹੀਆਂ ਨੇ, ਉਹ ਅਸੀਂ ਲੋੜਵੰਦ ਪਰਿਵਾਰਾਂ ਤੱਕ ਘਰ ਘਰ ਪਹੁੰਚਦੀਆਂ ਕਰੀਏ ਕਿ ਜਿੱਥੇ ਲੋੜ ਆ। ਨਹੀਂ ਤੇ ਪਿੰਡਾਂ ਦੇ ਵਿੱਚ ਤੁਹਾਨੂੰ ਪਤਾ ਕਿ ਅਸੀਂ ਆਮ ਹੀ ਦੇਖ ਰਹੇ ਹਾਂ, ਸੜਕਾਂ ਤੇ, ਮੋੜਾਂ ਤੇ ਦਸ ਵੀਹ ਜਿਹੜੇ ਪਰਿਵਾਰ ਨੇ ਉਹੀ ਰਸਦਾਂ ਲਈ ਜਾਂਦੇ ਨੇ ਤੇ ਬਾਕੀ ਪਰਿਵਾਰਾਂ ਤੱਕ ਜਿਹੜੀਆਂ ਰਸਦਾਂ ਨਹੀਂ ਪਹੁੰਚ ਰਹੀਆਂ। ਜਿਹੜੇ ਗਰੀਬ ਲੋੜਵੰਦ ਪਰਿਵਾਰ ਨੇ, ਉਹਨਾਂ ਤੱਕ ਅਸੀਂ ਪਹੁੰਚ ਕਰ ਰਹੇ ਹਾਂ ਤੇ ਬਹੁਤ ਧੰਨਵਾਦ ਸੰਗਤਾਂ ਦਾ, ਜਿਹੜੀਆਂ ਸੰਗਤਾਂ ਰਸਦਾਂ ਭੇਜ ਰਹੀਆਂ ਨੇ ਤੇ ਅਸੀਂ ਅੱਗੇ ਪਹੁੰਚਾ ਰਹੇ ਹਾਂ। ਚੜ੍ਹਦੀ ਕਲਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।